ਬੱਚਿਆਂ ਨੂੰ ਸ਼ਨੀਵਾਰ ਤੇ ਐਤਵਾਰ ਕਰਕੇ ਦੋ ਛੁੱਟੀਆਂ ਸਨ। ਮੇਰਾ ਮਨ ਨਹੀਂ ਸੀ ਲੱਗ ਰਿਹਾ। ਮੇਰੀ ਨੌਕਰੀ ਮੇਰੇ ਪਿੰਡ ਤੋਂ 50 ਕੁ ਕਿਲੋਮੀਟਰ ਦੂਰ ਸੀ। ਮੈਂ ਹਫ਼ਤੇ ਕੁ ਦੀ ਛੁੱਟੀ ਲੈ ਕੇ ਆਇਆ ਹੋਇਆ ਸਾਂ। ਮੇਰੀ ਪਤਨੀ ਸਵੇਰੇ ਦਾ ਨਾਸ਼ਤਾ ਬਣਾ ਰਹੀ ਸੀ। ਮੈਂ ਵੀ ਉਸ ਦੇ ਕੋਲ ਜਾ ਬੈਠਾ। ਮਨ ਉਦਾਸ ਸੀ। ਮੈਂ ਆਪਣੀ ਪਤਨੀ ਨੂੰ ਕਿਹਾ ਕਿ ਚੱਲ ਅੱਜ ਤੇਰੇ ਨਾਨਕੇ ਘੁੰਮ ਆਉਂਦੇ ਹਾਂ। ਤੇਰਾ ਮਾਮਾ ਮਾਮੀ ਬੁੱਢੇ ਹਨ। ਮਾਮੇ ਦੀ ਤਬੀਅਤ ਠੀਕ ਨਹੀਂ ਹੈ ਪਿਛਲੇ ਕੁਝ ਦਿਨਾਂ ਤੋਂ, ਨਾਲੇ ਖਬਰ ਲੈ ਆਉਂਦੇ ਹਾਂ ਤੇ ਨਾਲੇ ਇਸ ਬਹਾਨੇ ਨਾਲ ਮਿਲ ਆਵਾਂਗੇ ਸਭ ਨੂੰ। ਉਂਝ ਤਾਂ ਸਮਾਂ ਨਹੀਂ ਲੱਗਦਾ ਜਾਣ ਨੂੰ, ਆਨੇ ਬਹਾਨੇ ਹੀ ਜਾ ਹੁੰਦਾ ਕਿਤੇ। ਮੇਰੀ ਪਤਨੀ ਕਹਿੰਦੀ ਕਿ ਚੱਲਦੇ ਹਾਂ। ਮਾਮੀਆਂ ਦੀਆਂ ਨੂੰਹਾਂ ਵੀ ਕਹਿੰਦੀਆਂ ਰਹਿੰਦੀਆਂ ਕਿ ਤੁਸੀਂ ਆਉਂਦੇ ਨਹੀਂ, ਸਾਡੇ ਰਾਤ ਰਹਿ ਕੇ ਜਾਓ। ਮੈਂ ਕਿਹਾ ਚਲੋ 2 ਕੁ ਵਜੇ ਚੱਲਾਂਗੇ। 2-2:30 ਵਜੇ ਤੱਕ ਮੈਂ ਤਿਆਰ ਹੋ ਗਿਆ। ਮੈਂ, ਮੇਰੀ ਪਤਨੀ, ਮੇਰੇ ਦੋਨੋਂ ਪੁੱਤਰ, ਚਾਰੋਂ ਜਣੇ ਹੀ ਤਿਆਰ ਹੋ ਕੇ ਮੋਟਰਸਾਈਕਲ ਤੇ ਨਾਨਕੇ ਸਹੁਰੇ ਚਲੇ ਗਏ। ਨਾਨਕੇ ਪਹੁੰਚੇ ਤਾਂ ਪਹਿਲਾਂ ਸਾਡੇ ਮਾਮੇ ਦੇ ਛੋਟੇ ਮੁੰਡੇ ਸ਼ਿੰਗਾਰੇ ਸਿੰਘ ਦਾ ਘਰ ਆਉਂਦਾ ਹੈ। ਅਸੀਂ ਉੱਥੇ ਚਲੇ ਗਏ। ਦੁਪਹਿਰ ਦੀ ਚਾਹ ਦਾ ਸਮਾਂ ਹੋਣ ਕਰਕੇ ਸਾਰੇ ਘਰੇ ਹੀ ਸਨ। ਅਸੀਂ ਮਾਮਾ ਮਾਮੀ, ਉਹਨਾਂ ਦਾ ਮੁੰਡਾ, ਨੂੰਹ ਤੇ ਬੱਚਿਆਂ ਨੂੰ ਲੈ ਮਿਲ ਕੇ ਬੈਠ ਗਏ। ਮਾਮਾ ਸੰਗਾਰੇ ਦੇ ਘਰ ਹੀ ਰਹਿੰਦਾ ਹੈ। ਚਾਹ ਪਾਣੀ ਪੀਤਾ, ਕੁਝ ਗੱਲਾਂ ਕੀਤੀਆਂ। ਮੇਰੀ ਪਤਨੀ ਨੇ ਮਾਮੇ ਨੂੰ ਕਿਹਾ ਕਿ ਅਸੀਂ ਦੂਜੀ ਮਾਮੀ ਨੂੰ ਮਿਲ ਕੇ ਆਈਏ। ਵੱਡੀ ਮਾਮੀ ਦੀ ਨੂੰਹ ਕਹਿਣ ਲੱਗੀ ਕਿ ਰੋਟੀ ਇੱਧਰ ਹੀ ਆ ਕੇ ਖਾਣੀ ਹੈ। ਮੈਂ ਕਿਹਾ ਜੀ ਕੋਈ ਗੱਲ ਨਹੀਂ ਜੀ, ਇੱਧਰ ਹੀ ਤੁਹਾਡੀ ਹੈ ਤੇ ਉੱਧਰ ਵੀ ਤੁਹਾਡੀ ਹੈ, ਇੱਧਰ ਹੀ ਖਾ ਲਵਾਂਗੇ। ਵੱਡਾ ਤੇ ਛੋਟਾ ਮਾਮਾ ਕੋਲ-ਕੋਲ ਹੀ ਰਹਿੰਦੇ ਸਨ, ਬਸ ਇੱਕ ਕੰਧ ਹੀ ਸੀ ਵਿੱਚ ਦੀ। ਅਸੀਂ ਛੋਟੀ ਮਾਮੀ ਨੂੰ ਜਾ ਕੇ ਮਿਲੇ ਤੇ ਉਹਨਾਂ ਦੇ ਘਰ ਵੀ ਜਾ ਕੇ ਚਾਹ ਪਾਣੀ ਪੀਤਾ ਤੇ ਘਰ ਦੀਆਂ ਗੱਲਾਂ ਬਾਤਾਂ ਕੀਤੀਆਂ। ਗੱਲਾਂ ਕਰਦਿਆਂ ਕਰਦਿਆਂ ਸ਼ਾਮ ਹੋ ਗਈ। ਮੈਂ ਛੋਟੇ ਮਾਮੀ ਨੂੰ ਕਿਹਾ ਕਿ ਅਸੀਂ ਚੱਲਦੇ ਹਾਂ ਵੱਡੇ ਮਾਮੇ ਕੋਲ, ਉੱਥੇ ਹੀ ਪਵਾਂਗੇ ਤੇ ਉੱਥੇ ਹੀ ਰੋਟੀ ਵੀ ਉਹਨਾਂ ਕੋਲ ਹੀ ਖਾਵਾਂਗੇ। ਮਾਮੀ ਦੀ ਨੂੰਹ ਸੁਰਿੰਦਰ ਕਹਿੰਦੀ ਹੈ ਕਿ ਸਾਡੇ ਖਾਣੀ ਰੋਟੀ ਤੇ ਸਾਡੇ ਹੀ ਪੈ ਜਾਇਓ। ਇੱਕ ਮਾਮਿਆਂ ਦੇ ਅਲੱਗ-ਅਲੱਗ ਘਰ ਹੋਣ ਤੇ ਆਹ ਰੋਟੀ ਤੇ ਪੈਣ ਪਿੱਛੇ ਮੈਂ ਹਮੇਸ਼ਾ ਦੁਬਿਧਾ 'ਚ ਹੀ ਫਸ ਜਾਂਦਾ। ਮੇਰੀ ਪਤਨੀ ਕਹਿਣ ਲੱਗੀ ਕਿ ਇੱਧਰ ਪੈ ਜਾਣਾ ਅਸੀਂ। ਮੈਂ ਪਤਨੀ ਨੂੰ ਉੱਥੇ ਛੱਡ ਮਾਮੇ ਕੋਲ ਚਲਾ ਗਿਆ। ਮੈਂ ਉੱਠਦੇ ਨੇ ਕਿਹਾ, ਸਵੇਰੇ ਗੱਲ ਕਰਦੇ ਹਾਂ ਤੁਹਾਡੇ ਨਾਲ, ਬ੍ਰੇਕਫਾਸਟ ਇੱਧਰ ਹੀ ਕਰਾਂਗੇ।
ਮੇਰੀ ਪਤਨੀ ਉੱਥੇ ਹੀ ਰਹੀ, ਬੱਚੇ ਕਦੇ ਇਸ ਘਰ ਤੇ ਕਦੇ ਦੂਜੇ ਘਰ ਆ ਜਾ ਰਹੇ ਸਨ। ਜਦੋਂ ਅਸੀਂ ਮਾਮੀ ਦੇ ਗਏ ਸਾਂ, ਉਸ ਸਮੇਂ ਹੀ ਮਾਮੇ ਆਪਣੇ ਫੌਜੀ ਦੋਸਤ ਨੂੰ ਹੀ ਸੁਨੇਹਾ ਭੇਜ ਦਿੱਤਾ ਸੀ ਕਿ ਘਰ ਪ੍ਰਾਹੁਣਾ ਆਇਆ, ਸਮਾਨ ਲੈ ਕੇ ਆਈਂ, ਇਕੱਠੇ ਬੈਠਾਂਗੇ। ਉਹ ਰੰਮ ਦੀ ਬੋਤਲ ਲੈ ਕੇ ਆਇਆ ਸੀ। ਬਸ ਮੇਰੀ ਹੀ ਉਡੀਕ ਕਰ ਰਹੇ ਸੀ। ਪੂਰੀ ਤਿਆਰੀ ਸੀ। ਚਲੋ, ਸਾਡੀ ਮਹਿਫਲ ਜੰਮ ਗਈ ਸੀ। ਮਾਮੇ ਦਾ ਦੋਸਤ 15 ਕੁ ਸਾਲ ਨੌਕਰੀ ਕਰਕੇ ਨੇਕ ਹੀ ਰਿਟਾਇਰ ਹੋਇਆ ਸੀ। ਰਿਟਾਇਰ ਹੋਣ ਪਿੱਛੋਂ ਬੈਂਕ 'ਚ ਗਨਮੈਨ ਦੀ ਨੌਕਰੀ ਤੋਂ ਰਿਟਾਇਰ ਹੋਇਆ ਸੀ। ਅਸੀਂ ਪੈਗ ਪੀਂਦੇ ਗੱਲਾਂ ਬਾਤਾਂ ਚੱਲਦੀਆਂ ਰਹੀਆਂ। ਮਾਮੇ ਦਾ ਦੋਸਤ, ਜਿਸ ਦਾ ਨਾਮ ਜੰਗੀਰ ਸਿੰਘ ਸੀ, ਉਹ ਫੌਜ ਦੀਆਂ ਪੁਰਾਣੀਆਂ ਗੱਲਾਂ ਕਰ ਰਿਹਾ ਸੀ। ਜੰਗੀਰ ਸਿੰਘ ਨੇ ਕਿਹਾ, "ਹੋਰ ਸੁਣਾ ਪ੍ਰਾਹੁਣਿਆ, ਕੋਈ ਮਿਲਟਰੀ ਦੀ ਗੱਲਬਾਤ? ਕਿੱਥੇ ਡਿਊਟੀ ਅੱਜ ਕੱਲ੍ਹ? ਕਿਵੇਂ ਦਾ ਮਾਹੌਲ ਅੱਜ ਕੱਲ੍ਹ?" ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦੀ ਕਹਾਣੀ ਕੱਲ੍ਹ ਨੂੰ ਸੁਣਾਵਾਂਗੇ ਜੀ। ਆਤਮਿਕ ਸਕੂਨ ਕਹਾਣੀ ਰਹਿੰਦੀ ਪੂਰੀ ਦੇਖਣੀ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।